ਅਗਲਾ।
ਬੜੇ ਲੰਬੇ ਸਮੇਂ ਤੋਂ, ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਵੀ ਪਹਿਲਾਂ ਦੱਸਿਆ, ਆਪਾਂ ਵੀ ਸਾਰੇ ਜਾਣਦੇ ਹਾਂ ਮਾਨਸਾ ਵਾਸੀ ਕਿ ਤੀਹ ਸਾਲ ਤੋਂ ਜਦੋਂ ਦਾ ਸੀਵਰੇਜ ਪਿਆ, ਉਹਦੀ ਨਿਕਾਸੀ ਦਾ ਕੋਈ ਪ੍ਰਬੰਧ ਹੀ ਨਹੀਂ ਕੀਤਾ ਗਿਆ।
ਓ ਯਾਰ, ਆਈਡੀਆ ਥੱਲੇ ਕਰ ਲਓ ਨਾ ਯਾਰ। ਬਾ ਬਾਲੀ ਤੇਰੀ ਉਂਗਲ ਆ ਯਾਰ।
ਪਹਿਲਾਂ ਤਾਂ ਫਾਲਟੀ ਸੀਵਰੇਜ ਪਿਆ ਔਰ ਇੱਕ ਜਿੱਡਾ ਕੁ ਟੋਭਾ ਮਾਨਸਾ ਦਾ, ਐਡਾ ਤਾਂ ਇੱਕ ਛੋਟੇ ਪਿੰਡ 'ਚ ਹੁੰਦਾ। ਔਰ ਮੈਂ ਕਹਿਣਾ ਵੀ ਆਪਣਾ ਪੰਜਾਬ ਪਿੰਡਾਂ ਤੋਂ ਵੱਡਾ ਇੱਕ ਸ਼ਹਿਰ ਹੈ। ਮਤਲਬ ਜਿਹੜੇ ਉਹ ਸਾਡੇ ਉਦੋਂ ਨੀਤੀਵਾਨ ਸੀ, ਸਾਡੇ ਰਾਜਨੀਤਿਕ ਲੋਕ ਸੀ, ਮੈਨੂੰ ਬੜੀ ਹੈਰਾਨੀ ਹੁੰਦੀ ਹੈ ਕਿ ਉਹਨਾਂ ਨੇ ਕੋਈ ਇਹ ਪਲੈਨਿੰਗ ਹੀ ਨਹੀਂ ਕੀਤੀ, ਯਾਰ ਇੱਥੇ ਪਾਣੀ ਕਿੱਥੇ ਜਾਊਗਾ। ਸੋ ਆਪਾਂ ਦੇਖ ਲਿਆ, ਕਿਉਂਕਿ ਸਾਡੀ ਸਰਕਾਰ ਨੇ ਨਹਿਰੀ ਪਾਣੀ ਕਿਸਾਨਾਂ ਤੱਕ ਪਹੁੰਚਾਉਣ ਦੀ, ਟੇਲਾਂ ਤੱਕ ਪਹੁੰਚਾਉਣ ਦੀ ਜਿਹੜੀ ਉਹ ਧਾਰੀ ਹੋਈ ਸੀ, ਉਹਦੇ ਤਹਿਤ ਅਸੀਂ ਇੱਥੇ ਪਾਣੀ ਪਹੁੰਚਾਇਆ। ਔਰ ਉਹ ਪਾਣੀ ਹੁਣ ਸਾਡੇ ਕਿਸਾਨ ਭਰਾ ਨਹੀਂ ਵਰਤ ਰਹੇ ਸੀ, ਕਿਉਂਕਿ ਉਹਨਾਂ ਨੂੰ ਨਹਿਰੀ ਪਾਣੀ ਮਿਲਦਾ ਸੀ। ਉਹ ਸਾਡੇ ਲਈ ਬੜੀ ਵੱਡੀ ਸਮੱਸਿਆ ਸੀ। ਅਸੀਂ ਕੋਈ ਟੈਂਪਰੇਰੀ ਕਦੇ ਯੂਨੀਵਰਸਿਟੀ ਵਾਲੀ ਜਗ੍ਹਾ ਛੱਡਦੇ, ਕਦੇ ਕਿਸੇ ਖੇਤਾਂ ਵਾਲੇ ਨੂੰ ਬੇਨਤੀ ਕਰਦੇ। ਮਤਲਬ ਤਾਂ ਪਤਾ ਨਹੀਂ ਅਸੀਂ ਸਾਡੇ ਕਿੰਨੇ ਕਿਸਾਨ ਭਰਾ ਬੈਠੇ ਆ, ਉਹਨਾਂ ਨੂੰ ਪਤਾ ਵੀ ਮੈਂ ਪ੍ਰਧਾਨ ਜੀ ਨਾਲ ਲੈ ਕੇ, ਉਹਨੂੰ ਲੈ ਕੇ, ਸਾਡੇ ਭੁੱਚਰ ਸਾਹਿਬ ਔਰ ਸਾਰਿਆਂ ਨੂੰ ਲੈ ਕੇ ਅਸੀਂ ਕਿੰਨੇ ਵਾਰ ਗਏ ਹਾਂ। ਔਰ ਇਹ ਸਾਡੀ ਮਿਹਨਤ ਨੂੰ ਬੂਰ ਪਿਆ, ਭਾਵੇਂ ਅਸੀਂ ਵਿਧਾਨ ਸਭਾ 'ਚ, ਭਾਵੇਂ ਮੰਤਰੀ ਸਾਹਿਬ ਨਾਲ, ਸੀਐਮ ਸਾਹਿਬ ਨਾਲ ਜੋ ਸਾਰਾ ਅਸੀਂ ਪ੍ਰੋਜੈਕਟ ਬਣਾ ਕੇ ਦਿੱਤਾ, ਤਾਂ ਉਹਨਾਂ ਨੇ ਸਾਰੀ ਓਕੇ ਕਰਤੀ ਔਰ ਟੈਂਡਰ ਹੋ ਕੇ ਅੱਜ ਕੰਮ ਸ਼ੁਰੂ ਹੋ ਰਿਹਾ।
ਡਾਕਟਰ ਸਾਹਿਬ, ਕਲੀਨ ਚਿੱਟ ਮਿਲੀ ਆ ਡਾਕਟਰ ਸਾਹਿਬ, ਉਹਦੇ ਬਾਰੇ ਕੀ ਕਹੋਗੇ?
ਡਾਕਟਰ ਸਾਹਿਬ, ਤੁਹਾਨੂੰ ਮੰਤਰੀ ਮੰਡਲ ਵਿੱਚੋਂ ਬਦਨਾਮ ਕੀਤਾ ਗਿਆ ਸੀ, ਮਾਨਸਾ ਤੇ ਐਡਾ ਵੱਡਾ ਕਲੰਕ ਲਾਇਆ ਗਿਆ ਸੀ, ਹੁਣ ਪੁਲਿਸ ਨੇ ਵੀ ਹੱਥ ਖੜੇ ਕਰਤੇ, ਤੁਹਾਨੂੰ ਕਲੀਨ ਚਿੱਟ ਦਿੱਤੀ ਹੈ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ, ਮਾਮਲਾ ਥੋੜਾ ਕੋਰਟ 'ਚ ਹੈ, ਜੋ ਪਰਮਾਤਮਾ ਦਾ ਸ਼ੁਕਰ ਹੈ ਕਿਉਂਕਿ ਆਪਾਂ ਬਿਲਕੁਲ ਕਲੀਨ ਸੀ, ਤਾਂ ਪਰ ਉਹਨਾਂ ਨੇ ਕਲੀਨ ਚਿੱਟ ਦਿੱਤੀ ਹੈ। ਕਈ ਵਾਰੀ ਕੋਈ ਡਾਊਟ ਦੇ ਅੰਡਰ ਆਪਾਂ, ਕਿਉਂਕਿ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਹਰ ਇੱਕ ਵਾਰ ਤੁਸੀਂ ਕਸੂਰਵਾਰ ਹੋ ਤੁਹਾਨੂੰ ਤਾਂ ਹੀ ਸਜ਼ਾ ਮਿਲੇ, ਬਹੁਤ ਵਾਰੀ ਬਿਨਾਂ ਕਸੂਰ ਤੋਂ ਵੀ ਸਜ਼ਾ ਮਿਲ ਜਾਂਦੀ ਹੈ। ਉਹ ਵੀ ਕੋਈ ਪਰਮਪਿਤਾ ਪਰਮਾਤਮਾ ਦੀ ਉਸ ਤਰ੍ਹਾਂ ਦੀ ਮਾਨਸਾ ਦੇ ਲੋਕਾਂ ਤੇ ਮਿਹਰ ਸੀ। ਹੁਣ ਵੀ ਤੁਹਾਡੇ ਸਾਰਿਆਂ ਦਾ ਅਸ਼ੀਰਵਾਦ ਹੈ ਕਿ ਮਿਹਰ ਹੈ ਤੇ ਕਲੀ ਕਲੀਨ ਚਿੱਟ ਮਿਲੀ ਹੈ। ਪਰਮਾਤਮਾ ਅੱਗੇ ਵੀ ਬੇਨਤੀ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਆਪਾਂ ਮਾਨਸਾ ਨੂੰ ਹੋਰ ਤਕੜੇ ਹੋ ਕੇ ਆਪਾਂ ਮਾਨਸਾ ਦੀ ਸੇਵਾ ਕਰੀਏ।
ਕੀ ਡਾਕਟਰ ਸਾਹਿਬ, ਆਮ ਆਦਮੀ ਪਾਰਟੀ ਆਪਦੀ ਜਿਹੜੀ ਗਲਤੀ ਹੈ ਉਹਨੂੰ ਸੁਧਾਰੂਗੀ
ਨਹੀਂ, ਅੱਜ
ਦੁਹਰਾਊਗੀ ਦੁਬਾਰੇ?
ਤੇ ਮਾਨਸਾ
ਅੱਜ ਇੱਥੇ ਬੜੇ ਵਧੀਆ ਮੌਕੇ ਤੇ ਆਪਾਂ ਇਕੱਠੇ ਹੋਏ ਹਾਂ, ਉਹ ਆਪਾਂ ਬਾਅਦ 'ਚ ਗੱਲਾਂ ਕਰਾਂਗੇ।